ਓ ਜੁੜੀ ਜੁੜੀ ਹੋ ਜੇ ਆਪੇ ਦਾਤਾ ਰੰਗ ਲਾਵਾਂ। ਇੱਕ ਵਾਰ ਤਾੜੀ ਮਾਰੋ ਬਾਬਾ ਫਰੀਦੋ ਨਾਥ ਦੇ ਨਾਂ ਦੀ, ਜਿਨ੍ਹਾਂ ਨੇ ਬੜਾ ਕੁਝ ਸਿਖਾਇਆ। 50 ਲੱਖ ਟਾਬਰੇ ਮੇਰੇ ਬਾਈ ਦੇ ਦੇ, ਮਾਲਕ ਚੜ੍ਹਦੀ ਕਲਾ ਰੱਖੇ ਹਰ ਪਲਾ ਫਤਿਹ ਵਾਸਤੇ ਦੀ ਕਲਾ। ਹੋ ਜੀਵੇ ਦਾਤਾ ਪੀਰ ਸੋਹਣਾ, ਜੀਵੇ ਜੀਵੇ। ਹੋ ਜੀਵੇ ਦਾਤਾ ਪੀਰ ਸੋਹਣਾ, ਜੀਵੇ ਜੀਵੇ।
ਦਾਤਾ ਪੀਰ ਸੋਹਣਾ, ਜੀਵੇ ਜੀਵੇ।
ਕੋਈ ਬੱਦਲ ਛਾਈ ਹੋਈ ਏ, ਕੋਈ ਬੱਦਲ ਛਾਈ ਹੋਈ ਏ, ਹੋ ਰਲ ਕੇ ਮੁਰਾਦਾਂ ਮੰਗ ਲੋ, ਚੌਂਕੀ ਦਾਤਾ ਜੀ ਦੀ ਆਈ ਹੋਈ ਏ। ਹੋ ਰਲ ਕੇ
ਮੁਰਾਦਾਂ ਮੰਗ ਲੋ, ਚੌਂਕੀ ਦਾਤਾ ਜੀ ਦੀ ਆਈ ਹੋਈ ਏ।
ਹੋ ਰਲ ਕੇ ਮੁਰਾਦਾਂ ਮੰਗ ਲੋ,
ਦਾਤਾ ਜੀ ਦੀ ਆਈ ਹੋਈ ਏ।
ਹੋ ਜੀਵੇ ਦਾਤਾ ਪੀਰ ਸੋਹਣਾ, ਜੀਵੇ ਜੀਵੇ। ਸਾਡੇ ਉਸਤਾਦ ਜੀ BALKAR KHAN ਜੀ, ਇਹਨਾਂ ਦੀ ਬਦੌਲਤ ਲਾਲਾ ਠੁੱਡੇ ਤੇ ਹਾਜ਼ਰੀ ਲੱਗ ਰਹੀ ਆ। ਹਾਏ ਹਾਏ। ਓਹੋ, ਸਾਡੇ ਬਾਈ ਰਾਣਾ ਜੀ ਵੱਲੋਂ ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ, ਮਾਲਕ ਚੜ੍ਹਦੀ ਕਲਾ ਰੱਖੇ ਹਰ ਸਾਲ ਫਤਿਹ ਬਖਸ਼ੇ। ਆਜਾ। ਜੀਵੇ ਦਾਤਾ ਪੀਰ ਸੋਹਣਾ, ਜੀਵੇ ਜੀਵੇ। ਜੀਵੇ ਦਾਤਾ ਪੀਰ ਸੋਹਣਾ, ਜੀਵੇ ਜੀਵੇ।
ਦਾਤਾ ਪੀਰ ਸੋਹਣਾ, ਜੀਵੇ ਜੀਵੇ।
ਹੋ ਜੀਵੇ ਦਾਤਾ ਪੀਰ ਸੋਹਣਾ, ਜੀਵੇ ਜੀਵੇ।
ਜੀਵੇ ਦਾਤਾ ਪੀਰ ਸੋਹਣਾ, ਜੀਵੇ ਜੀਵੇ।
ਹੋ ਕੋਈ ਰੰਗ ਕਾਲਾ ਦੇਵੇ, ਰੰਗ ਕਾਲਾ ਦੇਵੇ, ਹੋ ਜਿੱਥੇ ਅਦਲਾ ਕਰਦਾ, ਜਿਹੜਾ ਦਾਤਾ ਨੂੰ ਮਨਾ ਦੇਵੇ। ਹੋ ਜਿੱਥੇ
ਅਦਲਾ ਕਰਦਾ, ਜਿਹੜਾ ਦਾਤਾ ਨੂੰ ਮਨਾ ਦੇਵੇ।
ਹੋ ਜਿੱਥੇ ਅਦਲਾ ਕਰਦਾ,
ਜਿਹੜਾ ਦਾਤਾ ਨੂੰ ਮਨਾ ਦੇਵੇ।
ਹੋ ਜੀਵੇ ਦਾਤਾ ਪੀਰ ਸੋਹਣਾ, ਜੀਵੇ ਜੀਵੇ। ਪੀਰ ਸੋਹਣਾ, ਜੀਵੇ ਜੀਵੇ।
ਪੀਰ ਸੋਹਣਾ, ਜੀਵੇ ਜੀਵੇ।
ਦਾਤਾ ਪੀਰ ਸੋਹਣਾ, ਜੀਵੇ ਜੀਵੇ।
ਦਾਤਾ ਪੀਰ ਸੋਹਣਾ, ਜੀਵੇ ਜੀਵੇ।
ਦਾਤਾ ਪੀਰ ਸੋਹਣਾ, ਜੀਵੇ, ਜੀਵੇ ਦਾਤਾ ਪੀਰ ਸੋਹਣਾ, ਜੀਵੇ ਜੀਵੇ, ਜੀਵੇ ਦਾਤਾ ਪੀਰ ਸੋਹਣਾ, ਜੀਵੇ ਜੀਵੇ। ਡੱਬੀ ਭਰੀ ਹੋਈ ਤੀਲਾਂ ਦੀ, ਡੱਬੀ ਭਰੀ ਹੋਈ ਤੀਲਾਂ ਦੀ, ਓ ਡੱਬੀ ਭਰੀ ਹੋਈ ਤੀਲਾਂ ਦੀ। ਓ ਸਾਡਾ ਬਾਈ ਚੰਗਾ ਫਿਰ। ਗਰੀਬੂ ਕਾਲਾ ਕਹਿੰਦਾ, ਕਕਰਾਲਾ ਕਹਿੰਦਾ। ਸਾਡੇ ਬਾਈ ਮੈਂਬਰ ਸਾਹਿਬ ਕਾਲਾ ਬਾਈ ਕਕਰਾਲੇ ਤੋਂ, ਸਾਡੇ ਬਾਈ ਕਕਰਾਲੇ ਤੋਂ ਕਾਲਾ ਜੀ, ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ। ਕੀ ਕਹਿਣਾ? ਹੋ ਜੀਵੇ ਦਾਤਾ ਪੀਰ ਸੋਹਣਾ, ਡੱਬੀ ਭਰੀ ਹੋਈ ਤੀਲਾਂ ਦੀ। ਜਿਹੜੇ ਜਿਹੜੇ ਦਾਤਾ ਸਰਕਾਰ ਨਾਲ ਪਿਆਰ ਕਰਦੇ ਨੇ, ਦਾਦੇ ਖੇੜੇ ਨਾਲ ਪਿਆਰ ਕਰਦੇ ਨੇ, ਕੀ ਕਹਾਂਗੇ? ਹੋ ਜਿੱਥੇ ਮੇਰਾ ਖੇੜਾ, ਹੋ ਜਿੱਥੇ ਮੇਰਾ ਖੇੜਾ
ਖੜ ਜੇ,
ਹੋ ਜਿੱਥੇ ਮੇਰਾ ਖੇੜਾ ਖੜ ਜੇ, ਹੋ ਜੀਵੇ ਦਾਤਾ ਪੀਰ ਸੋਹਣਾ, ਜੀਵੇ ਜੀਵੇ। ਹੋ ਜੀਵੇ ਦਾਤਾ ਪੀਰ ਸੋਹਣਾ, ਜੀਵੇ ਜੀਵੇ। ਦੋ ਪੱਥਰ ਨਾਰਾਂ ਦੇ,
ਪੱਥਰ ਨਾਰਾਂ ਦੇ,
ਦੋ ਪੱਥਰ ਨਾਰਾਂ ਦੇ। ਹੋ ਜੀਵੇ ਦਾਤਾ ਪੀਰ ਸੋਹਣਾ, ਦੋ ਪੱਥਰ ਨਾਰਾਂ ਦੇ। ਠੇਕੇਦਾਰ ਸਾਹਿਬ ਵੱਲੋਂ 50 ਰੁਪਏ, ਮਾਲਕ ਚੜ੍ਹਦੀ ਕਲਾ ਰੱਖੇ ਹਰ ਦਾ। ਨਾਂ ਤਾਂ ਮੈਨੂੰ ਪਤਾ ਨਹੀਂ, ਨਾਂ ਤੂੰ ਆਪੇ ਦੱਸ ਦੇ। ਕਾਲਾ ਠੇਕੇਦਾਰ 50 ਰੁਪਏ ਫੇਰ। ਪਰਸੋਂ ਮੈਂ ਬਾਬਾ ਜੀ ਤੇ ਦਾਦੇ ਨੇ ਬਹੁਤ ਸੋਹਣੀ ਕਰੀ, ਨਜ਼ਾਰਾ ਦੇ ਦਿੱਤਾ ਇਹਨੇ। ਮੈਨੂੰ ਕਹਿੰਦਾ ਗਾਉਣੋਂ ਨਾ ਹਟੀਂ, ਮੈਂ ਪੈਸੇ ਦੇਣੇ ਨਹੀਂ ਹਟੇ। ਬਹੁਤ ਸਾਰਾ ਪਿਆਰ ਸੀ ਇਹਨਾਂ ਦਾ ਭਰਾਵਾਂ ਦਾ। ਲਓ ਆ ਜਾਓ ਉੱਥੇ ਫਿਰ। ਹੋ ਜੀਵੇ ਦਾਤਾ ਪੀਰ ਸੋਹਣਾ, ਦੋ ਪੱਥਰ ਨਾਰਾਂ ਦੇ। ਹੋ ਸਾਡੀ ਗਲੀ ਲੰਘਦਾ ਤੇ ਆ, ਹੋ ਦੁੱਖ ਟੁੱਟਣ ਬਿਮਾਰਾਂ ਦੇ। ਹੋ ਸਾਡੀ ਗਲੀ ਲੰਘਦਾ ਤੇ ਆ, ਹੋ ਸਾਡੀ ਗਲੀ ਲੰਘਦਾ ਤੇ ਆ।
ਓ ਜੀਵੇ ਦਾਤਾ ਪੀਰ ਸੋਹਣਾ, ਜੀਵੇ ਜੀਵੇ। ਓ ਜੀਵੇ ਦਾਤਾ ਪੀਰ ਸੋਹਣਾ, ਜੀਵੇ ਜੀਵੇ। ਪੀਰ ਸੋਹਣਾ, ਜੀਵੇ ਜੀਵੇ। ਬਾਗਾਂ ਵਿੱਚ ਮੋਰ ਹੁੰਦਾ, ਬਾਗਾਂ ਵਿੱਚ ਮੋਰ ਹੁੰਦਾ। ਜੀਵੇ ਦਾਤਾ ਪੀਰ ਸੋਹਣਾ, ਬਾਗਾਂ ਵਿੱਚ ਮੋਰ ਹੁੰਦਾ। ਦਾ ਪੀਰ ਸੋਹਣਾ, ਬਾਗਾਂ ਵਿੱਚ ਮੋਰ ਹੁੰਦਾ।
ਦਾਤਾ ਪੀਰ ਸੋਹਣਾ, ਬਾਗਾਂ ਵਿੱਚ ਮੋਰ ਹੁੰਦਾ।
ਇੱਧਰ ਬੁਲਾ ਲੈ। ਸਾਡੇ ਮੇਰੇ ਤਾਇਆ ਜੀ ਦਾ ਬੇਟਾ ਡਗਲੀ, ਡਗਲੀ ਸ਼ੇਖ, ਬਹੁਤ ਸਾਰਾ ਪਿਆਰ ਹੈ ਭਾਈ ਬਲਕਾਰ ਜੀ ਦਾ, ਮਾਨਤਾ ਕਰਕੇ ਗਏ, ਦਾਤਾ ਚੜ੍ਹਦੀ ਕਲਾ ਰੱਖੇ। ਹੋ ਜੀਵੇ ਦਾਤਾ ਪੀਰ ਸੋਹਣਾ, ਬਾਗਾਂ ਵਿੱਚ ਮੋਰ ਹੁੰਦਾ।
ਬਾਬਾ ਪੀਰ ਸੋਹਣਾ, ਬਾਗਾਂ ਵਿੱਚ ਮੋਰ ਹੁੰਦਾ।
ਹੋ ਤੇਰੇ ਪਿੱਛੇ ਕਿਉਂ ਰੁਲਦੇ, ਜੱਗ ਤੇਰੇ ਜਿਹਾ ਹੋਰ ਹੁੰਦਾ।
ਤੇਰੇ ਪਿੱਛੇ ਕਿਉਂ ਰੁਲਦੇ, ਜੱਗ ਤੇਰੇ ਜਿਹਾ ਹੋਰ ਹੁੰਦਾ।
ਹੋ ਤੇਰੇ ਪਿੱਛੇ ਕਿਉਂ ਰੁਲਦੇ,
ਤੇਰੇ ਜਿਹਾ ਹੋਰ ਹੁੰਦਾ।
ਹੋ ਜੀਵੇ ਦਾਤਾ ਪੀਰ ਸੋਹਣਾ, ਜੀਵੇ ਜੀਵੇ। ਹੋ ਜੀਵੇ ਦਾਤਾ ਪੀਰ ਸੋਹਣਾ, ਜੀਵੇ ਜੀਵੇ।
ਪੀਰ ਸੋਹਣਾ, ਜੀਵੇ ਜੀਵੇ।
ਜੀਵੇ ਦਾਤਾ ਪੀਰ ਸੋਹਣਾ, ਜੀਵੇ ਜੀਵੇ।
ਦਾਤਾ ਪੀਰ ਸੋਹਣਾ, ਜੀਵੇ ਜੀਵੇ।
ਪਾਟੀ ਦੀ ਕਮੀਜ਼ ਹੋਵੇ,
ਹੋਵੇ।
ਪਾਟੀ ਦੀ ਕਮੀਜ਼ ਹੋਵੇ।
ਪਾਟੀ ਦੀ ਕਮੀਜ਼ ਹੋਵੇ।
ਕਹਿੰਦਾ ਜੀਵੇ ਦਾਤਾ ਪੀਰ ਸੋਹਣਾ। ਗੱਲਾਂ ਬੜੀਆਂ ਪਿਆਰੀਆਂ ਲਿਖੀਆਂ ਨੇ, ਅਸੀਂ ਤਾਂ ਸਰਲ ਕਰੀਆਂ ਨੇ। ਉਹ ਜਿਉਂਦਾ ਰਹਿ ਜੱਗਿਆ, ਕਿੱਥੋਂ ਲਈ ਜਾਣਾ ਗੱਲ ਕਰ। ਸਾਡੇ ਬਾਈ ਡਗਲੀ ਖਾਨ, ਸਿੰਘ ਨਹੀਂ ਖਾਨ ਆ ਉਹ। ਸਾਡੇ ਬਾਈ ਡਗਲੀ ਖਾਨ ਜੀ, ਜੱਗਾ ਬਹੁਤ ਸਾਰਾ ਪਿਆਰ ਦੇ ਕੇ ਜਾ ਰਹੇ ਆ ਸਾਡੇ ਉਸਤਾਦ ਬਾਈ ਬਲਕਾਰ ਜੀ ਦਾ। ਕਹਿੰਦਾ ਜੀਵੇ ਦਾਤਾ ਪੀਰ ਸੋਹਣਾ, ਪਾਟੀ ਦੀ ਕਮੀਜ਼ ਹੋਵੇ। ਸਾਡੇ ਉਸਤਾਦ ਜੀ ਜਿਉਂਦੇ ਰਹੋ। ਜੀਵੇ ਦਾਤਾ ਪੀਰ ਸੋਹਣਾ, ਪਾਟੀ ਦੀ ਕਮੀਜ਼ ਹੋਵੇ। ਕੀ ਕਿਹਾ? ਚਾਹੇ ਯਾਰ ਗਰੀਬ ਹੋਵੇ, ਚਾਹੇ ਚੰਗਾ ਹੋਵੇ, ਮਾੜਾ ਹੋਵੇ, ਜੇ ਯਾਰੀ ਲੱਗ ਜੇ ਨਾ, ਚਾਹੇ ਫਕੀਰਾਂ ਨਾਲ ਲੱਗੀ, ਚਾਹੇ ਭਰਾਵਾਂ ਨਾਲ ਲੱਗੀ, ਤਾਂ ਯਾਰੀ ਨਹੀਂ ਛੱਡਣੀ ਚਾਹੀਦੀ। ਕੀ ਕਿਹਾ ਕਿਸੇ ਨੇ? ਜੀਵੇ ਦਾਤਾ ਪੀਰ ਸੋਹਣਾ, ਪਾਟੀ ਦੀ ਕਮੀਜ਼ ਹੋਵੇ, ਓ ਯਾਰੀ ਲਾ ਕੇ ਛੱਡੀਏ ਨਾ, ਭਾਵੇਂ ਕਿੰਨਾ ਵੀ ਗਰੀਬ ਹੋਵੇ।
ਓ ਯਾਰੀ ਲਾ ਕੇ ਛੱਡੀਏ ਨਾ, ਭਾਵੇਂ ਕਿੰਨਾ ਵੀ ਗਰੀਬ ਹੋਵੇ।
ਓ ਯਾਰੀ ਲਾ ਕੇ ਛੱਡੀਏ ਨਾ,
ਕਿੰਨਾ ਵੀ ਗਰੀਬ ਹੋਵੇ।
ਨਾ।
ਗਰੀਬ ਹੋਵੇ।
ਓ ਅੜੀ ਅੱਗੇ ਚੱਲੀਏ ਨਾ।
ਗਰੀਬ
ਯਾਰ ਤਾੜੀ ਮਾਰੋ ਉਹ ਮੁੰਡੇ ਵਾਸਤੇ ਯਾਰ। ਬੜਾ ਪਿਆਰਾ ਬਜਾ ਰਿਹਾ ਯਾਰ ਸੁਖਬੀਰ ਦਾ ਬੇਟਾ।